ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ। ਸੋ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇਸ ਸਪੈਸ਼ਲ ਟ੍ਰੇਨ ਦੇ ਵਿੱਚ, ਜੋ ਕਿ ਹੈ ਜੀ super fast express train pedagogy ਤੇ ਵਿਆਕਰਣ ਦੀ। ਔਰ ਇਹ ਟ੍ਰੇਨ ਲੈ ਕੇ ਹਾਜ਼ਰ ਹੋਇਆ ਤੁਹਾਡਾ ਪੰਜਾਬੀ ਅਧਿਆਪਕ, ਤੁਹਾਡਾ ਹਾਰਦਿਕ ਸਵਾਗਤ ਕਰਦਾ ਜੀ। ਤਾਂ ਇਹਦੇ ਵਿੱਚ ਬਈ ਵਿਆਕਰਣ ਅਤੇ Pedagogy ਨਾਲ ਸੰਬੰਧਿਤ ਬੜੇ ਹੀ ਅੱਤ ਤੇ ਬੜੇ ਹੀ ਸੀਰੀਅਸ ਪ੍ਰਸ਼ਨ ਕਰਵਾਏ ਜਾਂਦੇ, ਜਿਹੜੇ ਤੁਹਾਡੇ PSTET ਤੇ CTET ਪੰਜਾਬੀ ਦੇ ਪੱਖ ਤੋਂ ਬੜੇ ਮਹੱਤਵਪੂਰਨ ਰਹਿੰਦੇ ਹੈਗੇ। ਕਲਾਸ ਦੀ ਟਾਈਮਿੰਗ ਸੇਮ ਹੈ ਜੀ ਤਿੰਨ ਵਜੇ ਦੀ, ਤਾਂ ਡੇਲੀ ਆ ਜਾਇਆ ਕਰੋ, ਹਾਜ਼ਰੀ ਲਵਾ ਜਾਇਆ ਕਰੋ। ਜੇ ਕਲਾਸ ਲਾਈਵ ਨਹੀਂ ਦੇਖ ਸਕਦੇ ਤਾਂ ਰਿਕਾਰਡਡ ਦੇਖ ਲਿਆ ਕਰੋ ਤੇ ਕਿਰਪਾ ਕਰਕੇ ਕਾਪੀ ਤੇ ਨੋਟ ਜ਼ਰੂਰ ਕਰ ਲਿਆ ਕਰੋ ਜਿੰਨੇ ਵੀ ਸਵਾਲ ਕਰਾਏ ਜਾਂਦੇ ਆ, ਠੀਕ ਹੈ ਜੀ, ਕਿਉਂਕਿ ਲਿਖਣਾ ਜ਼ਰੂਰੀ ਹੈਗਾ, ਲਿਖੇ ਨਾਲ ਹੀ ਯਾਦ ਰਹੇਗਾ, ਠੀਕ ਹੈ ਜੀ। ਤਾਂ ਅੱਜ ਦਾ ਪਹਿਲਾ ਪ੍ਰਸ਼ਨ ਦੇਖੋ ਜੀ। ਤਾਂ ਪਹਿਲਾ ਪ੍ਰਸ਼ਨ ਕੀ ਕਹਿੰਦਾ ਜੀ? ਰੇਖ ਵਿੱਚ ਮੇਖ ਮਾਰਨੀ। ਤਾਂ ਇਸ ਮੁਹਾਵਰੇ ਦਾ ਸਹੀ ਅਰਥ ਦੱਸੋ ਜੀ ਕੀ ਆਏਗਾ? ਰੇਖ ਵਿੱਚ ਮੇਖ ਮਾਰਨੀ। ਤਾਂ A, B, C ਤੇ D, ਇਹਦੇ ਵਿੱਚੋਂ ਸਹੀ ਉੱਤਰ ਕੀ ਆਏਗਾ? ਇਹਦਾ ਸਹੀ ਉੱਤਰ B ਆਏਗਾ, ਕਿਸਮਤ ਜਾਗ ਜਾਣੀ। ਮੈਨੂੰ ਪਤਾ ਸੀ ਤੁਸੀਂ ਇਹ ਉੱਤਰ ਸੋਚੋਗੇ ਕੰਮ ਖਰਾਬ ਕਰਨਾ, ਪਰ ਨਹੀਂ, ਇਹਦਾ ਸਹੀ ਮੀਨਿੰਗ ਕੀ ਹੈਗਾ? ਕਿਸਮਤ ਜਾਗ ਜਾਣੀ ਜਾਂ ਕਿਸਮਤ ਖੁੱਲ ਜਾਣੀ, ਠੀਕ ਹੈ ਜੀ। ਤੁਸੀਂ ਇਹ ਪੁਰਾਣੇ ਪੰਜਾਬੀ ਦੇ ਗਾਣਿਆਂ ਦੇ ਵਿੱਚ ਹੁੰਦਾ ਸੀਗਾ, ਠੀਕ ਹੈ, ਕਿ ਕਿਸਮਤ ਵੀ ਰੇਖ ਦੇ ਵਿੱਚ ਮੇਖ ਮਾਰ ਦੇ, ਠੀਕ ਹੈ। ਤਾਂ ਕਿਸਮਤ ਜਾਗ ਜਾਣੀ, ਕਿਸਮਤ ਖੁੱਲ ਜਾਣੀ ਇਸ ਮੁਹਾਵਰੇ ਦਾ ਸਹੀ ਅਰਥ ਹੈਗਾ ਜੀ। ਇਹ ਪੇਪਰ ਦੇ ਵਿੱਚ ਵੀ ਕੁਐਸਚਨ ਆਉਣਾ ਹੈਗਾ। ਅਗਲਾ ਪ੍ਰਸ਼ਨ ਹੈਗਾ ਜੀ, ਤਲਜੀਤ, ਰਾਮਪਾਲ ਤੇ ਭਵਜੀਤ, ਤਾਂ ਵਾਕ ਵਿੱਚ ਨਿੱਜਵਾਚਕ ਵਾਕ ਕਿਹੜਾ? ਯਾਨੀ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਨਿੱਜਵਾਚਕ ਨਾਮ ਕਿਹੜਾ ਹੈਗਾ? ਨਿੱਜਵਾਚਕ ਜਿਹਨੂੰ ਖਾਸ ਨਾਮ ਦੇ ਨਾਮ ਨਾਲ ਜਾਣਿਆ ਜਾਂਦਾ। ਇੱਥੇ ਨਿੱਜਵਾਚਕ ਦੀ ਗੱਲ ਕੀਤੀ ਗਈ ਹੈ, ਇਹਨੂੰ ਖਾਸ ਨਾਮ ਵੀ ਕਹਿ ਦਿੰਦੇ ਆ ਤੇ ਅੰਗਰੇਜ਼ੀ 'ਚ ਇਹਨੂੰ ਪਰਸਨਲ ਨਾਉਨ ਕਹਿ ਦਿੰਦੇ। ਤੇ ਇਹਦਾ ਸਹੀ ਉੱਤਰ ਕੀ ਆਏਗਾ? ਇਹ ਹੀ ਆਏਗਾ, ਕਿਉਂਕਿ ਇਹ ਤਿੰਨੇ ਹੀ ਕਿਸੇ ਦੇ ਨਾਮ ਹੈਗੇ ਆ ਔਰ ਕਿਸੇ ਦਾ ਨਾਮ ਭਾਈ ਖਾਸ ਨਾਮ ਹੀ ਹੁੰਦਾ। ਤਾਂ ਸਹੀ ਉੱਤਰ ਕੀ ਆਏਗਾ? ਇਹ ਆਏਗਾ। ਅੱਗੇ ਦੇਖੋ ਜੀ, ਕਰਨ ਵਾਲਾ ਸਦਾ ਭਰਦਾ ਹੈ ਵਾਕ ਨੂੰ ਮਿਸ਼ਰਿਤ ਵਾਕ ਵਿੱਚ ਤਬਦੀਲ ਕਰੋ। ਜਿਹੜੀ ਇਹ ਪ੍ਰਸ਼ਨ ਦੀ ਟਾਈਪ ਹੈ, ਜੇ ਇਸ ਟਾਈਪ ਦਾ ਨਾਮ ਲੈਣਾ ਹੋਵੇ ਤਾਂ ਇਸ ਨੂੰ ਪਾਰਟਿਕੂਲਰ ਵਾਕ ਵਟਾਂਦਰੇ ਦੇ ਨਾਮ ਨਾਲ ਜਾਣਿਆ ਜਾਂਦਾ। ਵਾਕ ਵਟਾਂਦਰਾ ਜਦੋਂ ਵੀ ਪੇਪਰ ਦੇ ਵਿੱਚ ਇਦਾਂ ਦਾ ਕੁਐਸਚਨ ਆਉਂਦਾ ਤਾਂ ਤੁਸੀਂ ਨਾ ਤਾਂ ਉਹਦਾ ਅਰਥ ਚੇਂਜ ਕਰਨਾ ਤੇ ਨਾ ਹੀ ਉਹਦਾ ਕਾਲ ਚੇਂਜ ਕਰਨਾ, ਤੁਸੀਂ ਸਿਰਫ ਉਹਨੂੰ ਸਧਾਰਨ ਤੋਂ ਕੀ ਬਣਾ ਦੇਣਾ ਹੈ? ਮਿਸ਼ਰਿਤ ਬਣਾ ਦੇਣਾ। ਤਾਂ ਸਹੀ ਉੱਤਰ ਕੀ ਆਏਗਾ ਇਹਦਾ?
ਤਾਂ ਸਹੀ ਉੱਤਰ ਆਏਗਾ ਏ, ਜੋ ਕਰਦਾ ਹੈ ਸੋ ਭਰਦਾ ਹੈ। ਠੀਕ ਹੈ ਜੀ, ਇੱਕ ਕਾਰਜ ਹੈ ਤੇ ਇੱਕ ਕਾਰਨ, ਕਿਉਂਕਿ ਜੋ ਕਰੇਗਾ ਉਹੀ ਭਰੇਗਾ। ਤੇ ਇੱਕ ਕਾਰਜ ਹੈ ਤੇ ਦੂਜਾ ਉਸ ਦਾ ਕਾਰਨ ਹੈਗਾ। ਜਦੋਂ ਵੀ ਇਸ ਤਰ੍ਹਾਂ ਦੀ ਟਾਈਪ ਆਉਂਦੀ ਹੈ, ਨਾ ਤਾਂ ਤੁਸੀਂ ਉਹਦਾ ਅਰਥ ਤਬਦੀਲ ਹੋਣ ਦੇਣਾ ਤੇ ਨਾ ਹੀ ਉਸ ਦਾ ਵਰਤਮਾਨ ਚੇਂਜ ਕਰਨਾ ਹੈਗਾ। ਠੀਕ ਹੈ ਜੀ, ਅਗਲਾ ਪ੍ਰਸ਼ਨ ਦੇਖੋ, ਜਿਨ੍ਹਾਂ ਵਾਕਾਂ ਵਿੱਚ ਕੋਈ ਕੰਮ ਕਰਨ ਦੇ ਲਈ ਕਿਸੇ ਨੂੰ ਬੇਨਤੀ ਜਾਂ ਹੁਕਮ ਕੀਤਾ ਜਾਵੇ ਤਾਂ ਉਸ ਨੂੰ ਕਿਹੜਾ ਵਾਕ ਕਿਹਾ ਜਾਂਦਾ ਹੈ? ਤਾਂ ਉਸ ਨੂੰ ਕਿਹੜਾ ਵਾਕ ਕਿਹਾ ਜਾਂਦਾ ਹੈ? ਬਿਨੈਵਾਚਕ ਵਾਕ ਕਿਹਾ ਜਾਂਦਾ। ਤਾਂ ਸਹੀ ਉੱਤਰ ਕੀ ਆਏਗਾ? ਇਹ ਆਏਗਾ। ਇਹਦੇ ਤਿੰਨ ਨਾਮ ਹੈ। ਇਹਨੂੰ ਬਿਨੇ, ਹੁਕਮੀ ਵਾਕ, ਆਗਿਆ, ਇਹ ਤਿੰਨਾਂ ਦੇ ਲਈ ਇੱਕੋ ਵਾਕ ਦਾ ਇਸਤੇਮਾਲ ਕੀਤਾ ਜਾਂਦਾ। ਬਿਨੇ ਨੂੰ ਬੇਨਤੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਠੀਕ ਹੈ, ਕਿਸੇ ਵਾਕ ਦੇ ਵਿੱਚ ਹੁਕਮ ਹੋਵੇ, ਕਿਸੇ 'ਚ ਆਗਿਆ ਹੋਵੇ ਜਾਂ ਕੋਈ ਬੇਨਤੀ ਹੋਵੇ, ਤਾਂ ਇਸੇ ਨੂੰ ਕਿਹੜਾ ਵਾਕ ਕਿਹਾ ਜਾਂਦਾ ਹੈ? ਬਿਨੈਵਾਚਕ ਵਾਕ ਦਾ ਨਾਮ ਦਿੱਤਾ। ਔਰ ਇਹ ਜਿਹੜੀ ਵਾਕਾਂ ਦੀ ਟਾਈਪ ਹੈ, ਇਹ ਕਿਹਦੇ ਆਧਾਰ ਤੇ ਹੈ? ਕਾਰਜ ਦੇ ਆਧਾਰ ਤੇ। ਠੀਕ ਹੈ, ਅੱਗੇ ਦੇਖੋ ਜੀ, ਗੁਰਨੀਤ ਬਹੁਤ ਗਰੀਬ ਹੈ ਅਤੇ ਸਾਰੇ ਉਸ ਦੀ ਮਦਦ ਕਰਦੇ ਹਨ। ਤਾਂ ਇਹਦੇ ਵਿੱਚ ਸਮਾਨ ਯੋਜਕ ਕਿਹੜਾ ਹੈ? ਤਾਂ ਸਮਾਨ ਯੋਜਕ ਕਿਹੜਾ ਹੈਗਾ ਭਾਈ? ਅਤੇ ਹੈਗਾ। ਸਹੀ ਉੱਤਰ ਕੀ ਆਏਗਾ? ਇਹ ਆਵੇਗਾ। ਤੇ ਜੇ ਇਹ ਲੱਗਿਆ ਹੋਇਆ ਅਤੇ ਸਮਾਨ ਯੋਜਕ ਹੈ ਤਾਂ ਵਾਕ ਕਿਹੜਾ ਹੈਗਾ? ਵਾਕ ਸੰਯੁਕਤ ਹੈਗਾ, ਕਿਉਂਕਿ ਸਮਾਨ ਯੋਜਕ ਹਮੇਸ਼ਾ ਹੀ ਕਿਹੜੇ ਵਾਕਾਂ ਦਾ ਨਿਰਮਾਣ ਕਰਦੇ ਆ? ਸੰਯੁਕਤ ਵਾਕਾਂ ਦਾ ਨਿਰਮਾਣ ਕਰਦੇ। ਤਾਂ ਪੇਪਰ ਦੇ ਵਿੱਚ ਪੁੱਛਿਆ ਜਾਵੇ ਸੰਯੁਕਤ ਮਿਸ਼ਰਤ, ਤਾਂ ਆਹ ਵੀ ਕੁਝ ਨਿਸ਼ਾਨੀਆਂ, ਇੰਡੀਕੇਸ਼ਨ ਹੈਗੇ ਜਿੱਥੋਂ ਪਤਾ ਲੱਗ ਜਾਂਦਾ ਕਿ ਵਾਕ ਸੰਯੁਕਤ ਹੈ ਕਿ ਮਿਸ਼ਰਤ ਹੈਗਾ ਜੀ। ਠੀਕ ਹੈ ਜੀ, ਅਗਲਾ ਪ੍ਰਸ਼ਨ ਦੇਖੋ ਭਾਈ। ਤਾਂ ਉਸ ਤੋਂ ਪਹਿਲਾਂ ਮਾਸਟਰ ਕੇਡਰ ਦੇ ਜਿਹੜੇ ਬੈਚ ਹੈ ਜੀ, ਉਹ ਆਲਰੇਡੀ ਸਟਾਰਟ ਹੋ ਚੁੱਕੇ ਆ। ਤਾਂ ਜਿਹੜੇ ਵਿਦਿਆਰਥੀ ਬੈਚ ਲੈਣਾ ਚਾਹੁੰਦੇ ਹੈਗੇ ਆ ਜੀ, ਅਕੈਡਮੀ ਦੇ ਨੰਬਰ ਨਾਲ ਸੰਪਰਕ ਕਰ ਸਕਦੇ ਆ ਜੀ। ਠੀਕ ਹੈ ਜੀ, ਅਗਲਾ ਪ੍ਰਸ਼ਨ ਹੈਗਾ ਜੀ, ਪੰਜਾਬੀ ਵਿੱਚ ਵਚਨ ਕਿੰਨੇ ਪ੍ਰਕਾਰ ਦੇ? ਤਾਂ ਪੰਜਾਬੀ ਦੇ ਵਿੱਚ ਵਚਨ ਕਿੰਨੇ ਪ੍ਰਕਾਰ ਦੇ ਮਿਲਦੇ ਆ? ਦੋ ਪ੍ਰਕਾਰ ਦੇ ਮਿਲਦੇ ਆ। ਕਿਹੜੇ ਕਿਹੜੇ ਹੁੰਦੇ ਆ ਭਾਈ? ਇੱਕ ਵਚਨ ਤੇ ਬਹੁਵਚਨ। ਐਵੇਂ ਪੰਜਾਬੀ 'ਚ ਲਿੰਗ ਵੀ ਦੋ ਪ੍ਰਕਾਰ ਦੇ ਮਿਲਦੇ ਆ, ਈ ਲਿੰਗ ਤੇ ਪੁਲਿੰਗ। ਪੰਜਾਬੀ 'ਚ ਕਾਲ ਤਿੰਨ ਮਿਲਦੇ ਆ ਤੇ ਕਿਰਦੰਤਕ ਚਾਰ ਮਿਲਦੇ ਆ ਤੇ ਕਾਲ ਤਿੰਨ ਪ੍ਰਕਾਰ ਦੇ ਮਿਲਦੇ। ਠੀਕ ਹੈ ਜੀ, ਅਗਲਾ ਪ੍ਰਸ਼ਨ ਦੇਖੋ ਭਾਈ, ਪੰਜਾਬੀ 'ਚ ਪੜਨਾਮ ਕਿੰਨੇ ਪ੍ਰਕਾਰ ਦੇ ਹੁੰਦੇ? ਤਾਂ ਇਹ ਤਾਂ ਬਈ ਸਿੱਧਮ ਸਿੱਧੀ ਚੀਜ਼ ਹੈ, ਯਾਦ ਕਰ ਲਓ ਕਿ ਪੰਜਾਬੀ ਦੇ ਵਿੱਚ ਪੜਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਆ? ਛੇ ਪ੍ਰਕਾਰ ਦੇ ਹੁੰਦੇ ਆ। ਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਆ? ਪੰਜ ਪ੍ਰਕਾਰ ਦੇ ਹੁੰਦੇ ਆ। ਪੜਨਾਮ ਵੀ ਕਿੰਨੇ ਪ੍ਰਕਾਰ, ਸੌਰੀ ਵਿਸ਼ੇਸ਼ਣ ਵੀ ਕਿੰਨੇ ਪ੍ਰਕਾਰ ਦੇ ਹੁੰਦੇ ਆ? ਪੰਜ ਪ੍ਰਕਾਰ ਦੇ।
ਠੀਕ ਹੈ ਜੀ। ਤਾਂ ਪੰਜ ਸੌ ਪੈਂਹਠ ਦਾ ਫਾਰਮੂਲਾ ਬਣ ਸਕਦਾ, ਪੰਜ ਛੇ ਪੰਜ। ਠੀਕ ਹੈ ਜੀ। ਅੱਗੇ ਆ ਜਾਂਦਾ ਕਿਰਿਆ। ਤਾਂ ਕਿਰਿਆ ਦੋ ਪ੍ਰਕਾਰ ਦੀ ਹੁੰਦੀ ਹੈ। ਜੇ ਗੱਲ ਕੀਤੀ ਜਾਵੇ ਕਿਰਿਆ ਵਿਸ਼ੇਸ਼ਣ ਦੀ ਤਾਂ ਅੱਠ ਪ੍ਰਕਾਰ ਦਾ, ਸੰਬੰਧਕ ਤਿੰਨ ਪ੍ਰਕਾਰ ਦਾ, ਯੋਜਕ ਦੋ ਪ੍ਰਕਾਰ ਦਾ ਤੇ ਵਿਸਮਿਕ ਨੌ ਪ੍ਰਕਾਰ ਦੇ ਹੁੰਦੇ। ਤੇ ਇਹ ਤਾਂ ਗਿਣਤੀ ਮਿੰਤੀ ਆ ਭਾਈ, ਸਿੱਧਮ ਸਿੱਧੀ ਯਾਦ ਕਰ ਲਓ, ਪੇਪਰ ਦੇ ਵਿੱਚ ਪ੍ਰਸ਼ਨ ਆਉਂਦੇ ਹੀ ਆਉਂਦੇ। ਮੁਲਾਂਕਣ, ਤਾਂ ਮੁਲਾਂਕਣ ਦਾ ਸ਼ਾਬਦਿਕ ਅਰਥ ਕੀ ਹੈਗਾ ਜੀ? ਤਾਂ ਮੁੱਲ ਪਲੱਸ ਅੰਕਣ। ਇਹ ਤਾਂ ਬੜੀ ਇੱਕ ਬੇਸਿਕ ਜਿਹੀ ਡੈਫੀਨੇਸ਼ਨ ਹੈ ਜੋ ਹਰ ਕਿਤਾਬ ਦੇ ਵਿੱਚ ਮਿਲ ਜਾਂਦੀ ਹੈ ਕਿ ਮੁਲਾਂਕਣ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ, ਮੁੱਲ ਪਲੱਸ ਅੰਕਣ, ਯਾਨੀ ਕਿ ਮੁੱਲਾਂ ਦਾ ਮਾਪ। ਪਰ ਇਹ ਬੜੀ ਹੀ ਅਧੂਰੀ ਡੈਫੀਨੇਸ਼ਨ, ਮੁਲਾਂਕਣ ਇਦੋਂ ਕਿਤੇ ਡੂੰਘਾ, ਗੂੜਾ ਤੇ ਵੱਡਾ ਕਨਸੈਪਟ ਹੈਗਾ। ਅਸੀਂ ਪੜ੍ਹਦੇ ਹਾਂ ਕਿ learning is a life long process, ਸਿੱਖਿਆ ਉਮਰ ਭਰ ਚੱਲਣ ਵਾਲੀ ਪ੍ਰਕਿਰਿਆ, ਪਰ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਹੈ ਤਾਂ ਉਹਦਾ ਜਿਹੜਾ ਸਿੱਖਣਾ ਹੈਗਾ ਰੁਕ ਜਾਂਦਾ। ਠੀਕ ਹੈ। ਇਵੈਲੂਏਸ਼ਨ ਇਦੋਂ ਵੀ ਗਾਂਹ ਪਹੁੰਚ ਜਾਂਦੀ ਹੈ, ਉਹ ਜਨਮ ਤੋਂ ਪਹਿਲਾਂ ਤੇ ਜਨਮ ਤੋਂ ਬਾਅਦ ਤੱਕ ਚੱਲਣ ਵਾਲੀ ਪ੍ਰਕਿਰਿਆ। ਮਰੇ ਬੰਦੇ ਦੀ ਵੀ ਇਵੈਲੂਏਸ਼ਨ ਹੁੰਦੀ ਹੈ। ਭਗਤ ਸਿੰਘ ਨੂੰ ਮਰੇ ਨੂੰ ਸੱਤਰ ਸਾਲ ਦੇ ਕਰੀਬ ਹੋ ਗਏ, ਅੱਜ ਵੀ ਉਹਦੀ ਇਵੈਲੂਏਸ਼ਨ ਹੁੰਦੀ ਹੈ ਕਿ ਉਹ ਇੱਕ ਦੇਸ਼ ਭਗਤ ਸੀ ਕਿ ਇੱਕ ਭਟਕਿਆ ਹੋਇਆ ਨੌਜਵਾਨ ਸੀ। ਤਾਂ ਇਹ ਇਵੈਲੂਏਸ਼ਨ ਦਾ ਕਨਸੈਪਟ ਹੈ, ਬਹੁਤ ਡੂੰਘਾ ਹੈਗਾ। ਠੀਕ ਹੈ। ਅੱਜ ਵੀ ਲੋਕ, ਕਈ ਲੋਕ ਗਾਂਧੀ ਨੂੰ ਚੰਗਾ ਤੇ ਮਾੜਾ ਕਹੀ ਜਾਂਦੇ ਆ, ਇਵੈਲੂਏਸ਼ਨ ਤਾਂ ਅੱਜ ਵੀ ਹੋਈ ਜਾਂਦੀ ਹੈ। ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਅਵਸਥਾਵਾਂ ਹੁੰਦੀਆਂ? ਤਾਂ ਕਿੰਨੀਆਂ ਅਵਸਥਾਵਾਂ ਹੁੰਦੀਆਂ? ਤੁਸੀਂ ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਦਾ ਪੜ੍ਹੀਆਂ ਕਿ ਕਿਸਮਾਂ ਕਿੰਨੀਆਂ ਹੁੰਦੀਆਂ? ਅੱਠ ਹੁੰਦੀਆਂ। ਪਰ ਬਈ ਇਹ ਅਵਸਥਾਵਾਂ ਕਿੰਨੀਆਂ ਹੁੰਦੀਆਂ? ਤਾਂ ਅਵਸਥਾਵਾਂ ਤਿੰਨ ਹੁੰਦੀਆਂ। ਅਵਸਥਾਵਾਂ ਕਿੰਨੀਆਂ ਹੁੰਦੀਆਂ? ਤਿੰਨ ਹੁੰਦੀਆਂ। ਕਿਹੜੀਆਂ ਕਿਹੜੀਆਂ ਹੁੰਦੀਆਂ? ਕਿਹੜੀਆਂ ਕਿਹੜੀਆਂ ਹੁੰਦੀਆਂ? ਇੱਕ ਤਾਂ ਸਧਾਰਨ ਅਵਸਥਾ ਹੁੰਦੀ ਹੈ, ਇੱਕ ਪ੍ਰਸ਼ਨਿਕ ਹੁੰਦੀ ਹੈ ਤੇ ਇੱਕ ਕਿਹੜੀ ਅਵਸਥਾ ਹੁੰਦੀ ਹੈ ਕਿਰਿਆ ਵਿਸ਼ੇਸ਼ਣ ਦੀ? ਯੋਜਕੀ ਹੁੰਦੀ ਹੈ। ਠੀਕ ਹੈ ਜੀ। ਤਾਂ ਕਿਰਿਆ ਵਿਸ਼ੇਸ਼ਣ ਦੀਆਂ ਅਵਸਥਾਵਾਂ ਕਿੰਨੀਆਂ ਹੁੰਦੀਆਂ? ਤਿੰਨ ਹੁੰਦੀਆਂ। ਕਿਸਮਾਂ ਕਿੰਨੀਆਂ ਹੁੰਦੀਆਂ? ਅੱਠ ਹੁੰਦੀਆਂ। ਮੈਨੂੰ ਤਾਂ ਸ਼ੱਕ ਪੈਂਦਾ ਤੁਹਾਨੂੰ ਅੱਠੇ ਕਿਸਮਾਂ ਵੀ ਨਹੀਂ ਯਾਦ। ਠੀਕ ਹੈ। ਅਗਲਾ ਤੇ ਲਾਸਟ ਪ੍ਰਸ਼ਨ ਹੈ, ਪਰ ਡੈਫੀਨੇਸ਼ਨ ਸੁੱਖ ਨਾਲ ਬਾਹਲੀ ਵੱਡੀ। ਤਾਂ ਸਾਵਧਾਨੀ ਪੂਰਨ ਅੰਕਨ ਦੁਆਰਾ ਕਿਸੇ ਚੀਜ਼ ਦਾ ਮੁੱਲ ਜਾਂ ਮਾਤਰਾ ਦਾ ਨਿਸ਼ਚਾ ਕਰ ਦੇਣ ਦੀ ਪ੍ਰਕਿਰਿਆ ਮੁਲਾਂਕਣ ਹੈ। ਮੁੱਲ ਤੋਂ ਭਾਵ ਸਿੱਖਿਆ ਦੀ ਪ੍ਰਕਿਰਿਆ ਦਾ ਸਿੱਟਾ ਹੈ ਅਤੇ ਮਾਤਰਾ ਤੋਂ ਭਾਵ ਕਿਸੇ ਕੌਸ਼ਲ ਦਾ ਗਿਆਨ ਪ੍ਰਾਪਤ ਕਰਨਾ। ਤਾਂ ਇਸ ਤਰ੍ਹਾਂ ਮੁਲਾਂਕਣ ਦਾ ਅਰਥ ਇਹ ਹੋਇਆ ਕਿ ਮੁਲਾਂਕਣ ਅਕਾਦਮਿਕ ਪ੍ਰਾਪਤੀ ਅਤੇ ਵਿਵਹਾਰਿਕ ਤਬਦੀਲੀਆਂ ਦੇ ਨਾਲ ਸੰਬੰਧਿਤ ਹੈ। ਤਾਂ ਇਹ ਸ਼ਬਦ ਕਿਸ ਵਿਦਵਾਨ ਦੇ?
ਠੀਕ ਹੈ, ਬੈਂਜਾਮਿਨ ਬਲੂਮ, ਤਾਂ ਬੈਂਜਾਮਿਨ ਬਲੂਮ ਨੇ ਬਲੂਮ ਟੈਕਸੋਨੋਮੀ ਦਿੱਤੀ ਸੀਗੀ, ਉਹ ਪੈਰਾਮਿਡ ਜਿਹਾ ਬਣਾਇਆ ਸੀ ਇਹਨੇ ਤਾਂ। ਠੀਕ ਹੈ, ਤਾਂ ਇਹ ਉੱਤਰ ਤਾਂ ਆ ਨਹੀਂ ਸਕਦਾ। ਹੌਲੀ ਹੌਲੀ ਲਾਈ ਜਾਓਗੇ ਤੇ ਇੱਕ ਤੇ ਤਾਂ ਆ ਹੀ ਜਾਓਗੇ। ਤਾਂ ਸਹੀ ਉੱਤਰ ਸੀ ਆਏਗਾ। ਇਹਦਾ ਪੂਰਾ ਨਾਂ ਕੀ ਹੈ? ਕਾਰਟਰ ਵੀ ਗੁੱਡ, ਤਾਂ ਇਹਨੇ ਦਿੱਤੀ ਸੀ ਇਹ। ਠੀਕ ਹੈ ਜੀ, ਤਾਂ ਸੀ ਉੱਤਰ ਸਹੀ ਹੈ, ਗੁੱਡ ਦਾ ਉੱਤਰ ਆਏਗਾ। ਠੀਕ ਹੈ ਜੀ, ਬਾਕੀ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਟੈਲੀਗ੍ਰਾਮ ਤੇ ਚੈਨਲ ਬਣਿਆ ਹੋਇਆ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਪੇਜ ਬਣੇ ਹੋਏ ਆ, ਤੁਸੀਂ ਜੁਆਇਨ ਕਰ ਸਕਦੇ ਹੋ ਜੀ। ਲਿੰਕ ਡਿਸਕ੍ਰਿਪਸ਼ਨ 'ਚ ਵੀ ਮਿਲ ਜਾਏਗਾ ਤੇ ਸਰਚ ਵੀ ਕਰ ਸਕਦੇ ਹੋ। ਠੀਕ ਹੈ ਜੀ, ਤਾਂ ਬਹੁਤ ਬਹੁਤ ਧੰਨਵਾਦ ਸਾਰੇ ਵਿਦਿਆਰਥੀਆਂ ਦਾ ਇਸ ਸੈਸ਼ਨ ਦਾ ਹਿੱਸਾ ਬਣਨ ਦੇ ਲਈ। ਸੋ ਮਿਲਦੇ ਹਾਂ ਜੀ ਸਵੇਰ ਦੇ ਅਗਲੇ ਦਸ ਪ੍ਰਸ਼ਨਾਂ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।